ਜੀ ਉਸ ਕਾਗਜ਼ ਦੇ ਉੱਤੇ ਮੋਹਰ ਲੱਗ ਜਾਵੇ, ਅਫਸਰ ਦੇ ਸਾਈਨ ਹੋ ਜਾਣ, ਤੇ ਉਹ ਕਾਗਜ਼ ਦੀ ਕੀਮਤ ਲੱਖਾਂ ਗੁਣਾ ਹੋ ਜਾਂਦੀ ਹੈ। ਤੋ ਗੁਣ ਲਾਖ ਵਿਕਾਏ, ਮਹਾਰਾਜ ਕਹਿੰਦੇ ਲੱਖਾਂ ਦੇ ਵਿੱਚ ਵਿਕਦਾ ਉਹ ਕਾਗਜ਼, ਇੱਕ ਕਾਗਜ਼ ਹੀ। ਐਵੇਂ ਸਾਧ ਸੰਗਤ ਜੀ, ਆਪ ਭਾਵੇਂ ਅਸੀਂ ਹਿਰਦੇ ਰੂਪੀ ਕਾਗਜ਼ ਦੇ ਉੱਤੇ ਜੋ ਮਰਜ਼ੀ ਲਿਖੀ ਚੱਲੀਏ, ਬਾਣੀ ਲਿਖੀ ਚੱਲੀਏ, ਨਾਮ ਲਿਖੀ ਚੱਲੀਏ, ਸੇਵਾ ਸਿਮਰਨ ਲਿਖੀ ਚੱਲੀਏ, ਪਰ ਜਿੰਨਾ ਚਿਰ ਕਲਗੀਧਰ ਮਹਾਰਾਜ ਨੇ ਮੋਹਰ ਨਹੀਂ ਨਾ ਲਾਈ ਵੇ ਸਾਡਾ ਸਿੱਖ ਹੈ, ਉਨਾ ਚਿਰ ਸਾਧ ਸੰਗਤ ਜੀ ਪਰਲੋਕ ਦੇ ਵਿੱਚ ਜਾਂ ਇਸ ਲੋਕ ਦੇ ਵਿੱਚ ਬਖਸ਼ਿਸ਼ਾਂ ਨਹੀਂ ਮਿਲਦੀਆਂ, ਉਨਾ ਚਿਰ ਅਵਸਥਾ ਨਹੀਂ ਬਣਦੀ। ਗੁਰ ਮਿਲਿਐ ਹਰ ਪ੍ਰਭ ਪਾਇਆ, ਗੁਰੂ ਨੂੰ ਮਿਲਣ ਕਰਕੇ ਹਰਿ ਪ੍ਰਭੂ ਪਰਮੇਸ਼ਰ ਪਾਇਆ ਜਾਂਦਾ ਹੈ। ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ ਹੈ। ਕਈਆਂ ਨੂੰ ਕਹੀਏ ਜੀ ਅੰਮ੍ਰਿਤ ਛਕ ਲਓ, ਕਹਿੰਦੇ ਗੁਰੂ ਨਾਨਕ ਸਾਹਿਬ ਨੇ ਕਿਹੜਾ ਛਕਿਆ ਸੀ, ਨੌਵਾਂ ਗੁਰੂਆਂ ਨੇ ਕਿਹੜਾ ਛਕਿਆ, ਤੁਸੀਂ ਤੇ ਐਵੇਂ ਕਹੀ ਜਾਂਦੇ ਆ। ਸਾਧ ਸੰਗਤ ਜੀ, ਅੰਮ੍ਰਿਤ ਤੇ ਕੀਤਾ ਹੀ ਦਸਵੇਂ ਪਾਤਸ਼ਾਹ ਨੇ ਤਿਆਰ ਹੈ। ਇਹ ਬਚਨ ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ ਆ। ਵੇਖੋ ਸਰੂਪ ਤੇ ਉਹੀ, ਅਸੀਂ ਫਰਕ ਪਾ ਦਿੰਨੇ ਆ ਮਹਾਰਾਜ ਦੇ ਵਿੱਚ। ਆਪਾਂ ਕਹਿੰਦੇ ਵੀ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਥੋੜੋ ਕਿਹਾ ਅੰਮ੍ਰਿਤ ਛਕਣ ਨੂੰ। ਹੁਣ ਇੱਥੇ ਮਹਾਰਾਜ ਕਹਿ ਤੇ ਰਹੇ ਆ ਵੀ ਗੁਰ ਮਿਲਿਆ, ਗੁਰੂ ਨੂੰ ਮਿਲਣ ਕਰਕੇ ਪ੍ਰਭੂ ਪਰਮੇਸ਼ਰ ਪਾਈਦਾ। ਗੁਰੂ ਨੂੰ ਮਿਲਣਾ ਕੀ ਵੀ ਦਰਸ਼ਨ ਕਰ ਲਏ ਗੁਰੂ ਨੂੰ ਮਿਲ ਲਏ? ਨਹੀਂ ਨਹੀਂ, ਗੁਰੂ ਨੂੰ ਮਿਲਣਾ ਮਹਾਰਾਜ ਦਾ ਹੁਕਮ ਮੰਨਣਾ, ਗੁਰੂ ਨੂੰ ਮਿਲਣਾ ਗੁਰੂ ਕਾ ਖੰਡੇ ਬਾਟੇ ਕਾ ਅੰਮ੍ਰਿਤ ਛਕ ਕਰਕੇ ਤਿਆਰ ਬਰ ਤਿਆਰ ਹੋਣਾ ਮਹਾਰਾਜ।